ਮਿਹਰਬਾਨੀ ਮਾਨਯੋਗ ਸਪੀਕਰ ਸਾਹਿਬ ਬਹੁਤ ਹੀ ਧਾਰਮਿਕ ਭਾਵਨਾਵਾਂ ਨਾਲ ਜੁੜੇ ਹੋਇਆ ਔਰ ਬਹੁਤ ਹੀ ਗੰਭੀਰ ਵਿਸ਼ਾ ਜਿਹੜਾ ਉਹ ਮੁਕੱਦਸ ਸਦਨ ਦੇ ਵਿੱਚ ਵਿਚਾਰਿਆ ਜਾ ਰਿਹਾ ਹੈ ਬਹੁਤ ਸਾਰੇ ਮੇਰੇ ਤੋਂ ਸੀਨੀਅਰ ਮੇਰੇ ਤੋਂ ਰਾਜਨੀਤਿਕ ਤੌਰ ਤੇ ਵੀ ਸੀਨੀਅਰ ਉਮਰ ਚ ਵੀ ਸੀਨੀਅਰ ਜਿਹੜੇ ਮੈਂਬਰ ਸਹਿਬਾਨ ਨੇ ਉਹਨਾਂ ਨੇ ਆਪਣੇ ਆਪਣੇ ਵਿਚਾਰ ਰੱਖੇ ਨੇ ਕੱਲ ਵੀ ਮੈਂ ਇਹ ਗੱਲ ਕਹੀ ਸੀ ਕਿ ਮੈਨੂੰ ਨਹੀਂ ਲੱਗਦਾ ਕੋਈ ਇਸ ਬਿੱਲ ਦਾ ਕੋਈ ਵਿਰੋਧ ਕਰੂਗਾ ਅਸੀਂ ਸ਼ਬਦਾਂ ਨਾਲ ਜੁੜੇ ਹੋਏ ਹਾਂ ਜੀ ਸਾਡੀ ਤਾਂ ਕਿਤੇ ਗਲਤੀ ਨਾਲ ਸਕੂਲ ਚ ਕਾਪੀ ਵੀ ਥੱਲੇ ਡਿੱਗ ਜੇ ਅਸੀਂ ਉਸ ਕਾਪੀ ਨੂੰ ਚੱਕ ਕੇ ਮੱਥੇ 'ਨਾਂ ਲਾ ਕੇ ਉਹਨੂੰ ਚੁੰਮਦੇ ਹਾਂ ਅਸੀਂ ਅੱਖਰਾਂ ਨੂੰ ਇੰਨਾ ਪਿਆਰ ਕਰਦੇ ਹਾਂ ਸਾਨੂੰ ਕਿਤੇ ਕੋਈ ਕਾਗਜ਼ ਮਿਲ ਜੇ ਜਿਹਦੇ ਤੇ ਕੁਝ ਲਿਖਿਆ ਹੋਵੇ ਅਸੀਂ ਉਹਨੂੰ ਪਹਿਲਾਂ ਆਲੇ ਚ ਲਿਜਾ ਕੇ ਧਰਦੇ ਹਾਂ ਗੁਰਮੁਖੀ ਸਾਡੀ ਲਿਪੀ ਦਾ ਨਾਮ ਹੈ ਮਤਲਬ ਗੁਰੂ ਦੇ ਮੂੰਹੋਂ ਨਿਕਲਿਆ ਗੁਰੂ ਦੇ ਮੁਖੋਂ ਨਿਕਲੀ ਹੋਈ ਗੁਰਮੁਖੀ ਸਾਡੀ ਲਿਪੀ ਗੁਰਮੁਖੀ ਹੈ ਸੋ ਗੁਰੂ ਸਾਹਿਬ ਨੇ ਸਾਨੂੰ ਸ਼ਬਦ ਗੁਰੂ ਦਿੱਤਾ ਤੇ ਮੈਨੂੰ ਨਹੀਂ ਲੱਗਦਾ ਕਿ ਦੁਨੀਆ ਦੇ ਵਿੱਚ ਸ਼ਬਦ ਗੁਰੂ ਤੋਂ ਵੱਡਾ ਕੋਈ ਗੁਰੂ ਹੋਊਗਾ ਜਿਹਦਾ ਅਸੀਂ ਬਿਲਕੁਲ ਸਹੀ ਹੈ ਕਿ ਅਸੀਂ ਉਹਨਾਂ ਨੂੰ ਇੱਕ ਜਿੰਦਾ ਗੁਰੂ ਮੰਨਦੇ ਆ ਇਸੇ ਕਰਕੇ ਅਸੀਂ ਅੰਗ ਕਹਿੰਨੇ ਆ ਪੱਤਰੇ ਨਹੀਂ ਕਹਿੰਦੇ ਅੰਗ ਕਹਿੰਨੇ ਆ ਕਿ ਗੁਰੂ ਸਾਹਿਬ ਦੇ ਐਨੇ ਅੰਗ ਇੱਥੋਂ ਮਿਲੇ ਅੰਗ ਜਿਉਂਦੇ ਜੀ ਦੇ ਮਿਲ ਸਕਦੇ ਨੇ ਪਰ ਜੋ ਪਿਛਲੇ ਦਿਨੀ ਪਿਛਲੇ ਕਈ ਸਾਲਾਂ ਤੋਂ ਘਟਨਾਵਾਂ ਹੋਈਆਂ ਹਰ ਇੱਕ ਬੰਦੇ ਦੇ ਹਿਰਦੇ ਬਲੁੰਦਰੇ ਗਏ ਚਾਹੇ ਉਹ ਹਿੰਦੂ ਧਰਮ ਨਾਲ ਸੰਬੰਧਿਤ ਹੈ ਸਨਾਤਨ ਨਾਲ ਸੰਬੰਧਿਤ ਹੈ ਜੈਨ ਧਰਮ ਨਾਲ ਸੰਬੰਧਿਤ ਮੁਸਲਮਾਨ ਧਰਮ ਨਾਲ ਸੰਬੰਧਿਤ ਹਰ ਇੱਕ ਦੇ ਹਿਰਦੇ ਬਲੁੰਦਰੇ ਗਏ ਭਾਵੇਂ ਉਹ ਕੋਈ ਧਾਰਮਿਕ ਸਥਾਨ ਜਿਹੜਾ ਉੱਥੇ ਕੋਈ ਕਾਲਖ ਮੱਥੀ ਗਈ ਹੋਵੇ ਡਾਕਟਰ ਸਾਹਿਬ ਭੀਮਰਾਓ ਅੰਬੇਦਕਰ ਦੇ ਕਦੇ ਉਹਨਾਂ ਦੀ ਜਿਹੜਾ ਬੁੱਤ ਲੱਗੇ ਨੇ ਉਹਨਾਂ ਨੂੰ ਨੁਕਸਾਨ ਪਹੁੰਚਾਇਆ ਗਿਆ ਸਾਡੇ ਸਾਡੇ ਹਿਰਦੇ ਬਲੁੰਦਰੇ ਜਾਂਦੇ ਪਰ ਆਪ ਹੀ ਮੰਨਿਆ ਸਾਰਿਆਂ ਨੇ ਕਿ ਕੋਈ ਸਜ਼ਾ ਹੈ ਹੀ ਨਹੀਂ ਸੀ ਦੋ ਤਿੰਨ ਸਾਲ ਬਾਅਦ ਬਾਹਰ ਆ ਕੇ ਫੇਰ ਲਲਕਾਰੇ ਮਾਰਨ ਲੱਗ ਜਾਂਦੇ ਨੇ ਉਹ ਕਿ ਕਰ ਲਓ ਸਾਡਾ ਕੀ ਕਰਨਾ ਅਸੀਂ ਤਾਂ ਆ ਗਏ ਬਾਰਾ ਕਿ ਉਹਨਾਂ ਦੇ ਸਲਮਾਨ ਹੋਣ ਲੱਗ ਜਾਂਦੇ ਨੇ ਦੂਜੇ ਧਰਮ ਵਾਲਿਆਂ ਵੱਲ ਪੋਲਰਾਈਜੇਸ਼ਨ ਸੋ ਇਸ ਕਰਕੇ ਇੱਕ ਕਾਨੂੰਨ ਬਹੁਤ ਜ਼ਰੂਰੀ ਹੈ ਕਿਉਂਕਿ ਜੇ ਮਿਸਾਲੀ ਸਜ਼ਾ ਨਹੀਂ ਮਿਲੂਗੀ ਉਹ ਆਪਣੇ ਸਿਆਣੇ ਕਹਿੰਦੇ ਜੀ ਕਾਂ ਮਾਰ ਕੇ ਟੰਗਣਾ ਪਊਗਾ ਤਾਂ ਹਟੂਆ ਕੰਮ ਜੇ ਮਿਸਾਲੀ ਸਜ਼ਾ ਨਹੀਂ ਮਿਲੂਗੀ ਤਾਂ ਕੋਈ ਡਰੂਗਾ ਹੀ ਨਹੀਂ ਤੀਜੇ ਦਿਨ ਹੋ ਜਾਂਦਾ ਕੰਮ ਕਦੇ ਕਿਤੇ ਕੁਰਾਨ ਸ਼ਰੀਫ ਦੀ ਹੋਗੀ ਬੇਅਦਵੀ ਕਦੇ ਤੇ ਭਗਵਤ ਗੀਤਾ ਦੀ ਕਦੇ ਗੁਰੂ ਗ੍ਰੰਥ ਸਾਹਿਬ ਦੀ ਔਰ ਸਭ ਤੋਂ ਵਧੀਆ ਤਰੀਕਾ ਕੀ ਹੈ ਮਾਨਸਿਕ ਤੌਰ ਤੇ ਰੋਗੀ ਸੀ ਸੋ ਇਹ ਇੱਕ ਬਚਨ ਦਾ ਤਰੀਕਾ ਸੀ ਕਿ ਮਾਨਸਿਕ ਤੌਰ ਤੇ ਰੋਗੀ ਹੀ ਕਿਉਂ ਜਾਂਦੇ ਨੇ ਵੀ ਉੱਥੇ ਸੋ ਇਸ ਕਰਕੇ ਇਹਨੂੰ ਸਮਝਣ ਦੀ ਲੋੜ ਹੈ ਕਿ ਗੁਰੂ ਸਾਹਿਬ ਜੇ ਇੱਕ ਅੰਗ ਦਾ ਵੀ ਅਸੀਂ ਵਿਸਥਾਰ ਕਰਨ ਲੱਗੇ ਸਪੀਕਰ ਸਾਹਿਬ ਵਿਸਥਾਰ ਸਹਿਤ ਵਿਆਖਿਆ ਇੱਕ ਅੰਗ ਦੀ ਵੀ ਕਈ ਮਹੀਨੇ ਲੱਗ ਸਕਦੇ ਐ ਇਹੋ ਜਾਂ ਸਾਡੇ ਕੋਲ ਖਜ਼ਾਨਾ ਪਿਆ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਚ ਸਾਡੇ ਕੋਲੇ ਜ਼ੈਰਾਗੀ ਕੀਰਤਨ ਹੈ ਸਾਡੇ ਕੋਲੇ ਆਨੰਦ ਸਾਹਿਬ ਦਾ ਪਾਠ ਹੈ ਸਾਡੇ ਕੋਲੇ ਮੂਲ ਮੰਤਰ ਹੈ ਸਾਡੇ ਕੋਲੇ ਰਹਿਰਾਸ ਸਾਹਿਬ ਹੈ ਸਾਡੇ ਕੋਲੇ ਅੰਮ੍ਰਿਤ ਵੇਲੇ ਜਿਹੜਾ ਪਾਠ ਹੁੰਦਾ ਮਤਲਬ ਆਸਾ ਦੀ ਵਾਰ ਹੈ ਸਾਡੇ ਕੋਲੇ ਕੀ ਲਿਖਿਆ ਗੁਰੂ ਸਾਹਿਬ ਨੇ ਪਵਨ ਗੁਰੂ ਪਾਣੀ ਪੈਤਾ ਮਾਤਾ ਤਰਤ ਮਹਤ ਕਦੋਂ ਲਿਖਿਆ ਗੁਰੂ ਸਾਹਿਬ ਦਾ 1469 ਚ ਜਨਮ ਸੀ 1539 ਚ ਜੋਤੀ ਜੋਤ ਸਮਾਏ ਸੀ ਉਹਦੇ ਵਿੱਚ ਹੀ ਲਿਖਿਆ ਹੋਊਗਾ ਕਿਤੇ ਇਹਦਾ ਮਤਲਬ 6700 ਸਾਲ ਪਹਿਲਾਂ ਗੁਰੂ ਸਾਹਿਬ ਲਿਖੇ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਤ ਪਵਨ ਹਵਾ ਹਵਾ ਨੂੰ ਗੁਰੂ ਦਾ ਦਰਜਾ ਪਾਣੀ ਨੂੰ ਪੀਤਾ ਦਰਜਾ ਧਰਤੀ ਨੂੰ ਮਾਰ ਉਸ ਵੇਲੇ ਤਾਂ ਨਹੀਂ ਕੋਈ ਫੈਕਟਰੀ ਥੱਲੇ ਪਾਣੀ ਪਾਉਂਦੀ ਹੋਣੀ ਗੰਪਿੰਗ ਕਰਦੀ ਹੋਣੀ ਗੰਦੇ ਪਾਣੀ ਨੂੰ ਉਸ ਵੇਲੇ ਤਾਂ ਨਹੀਂ ਕੋਈ ਸਪਰੇਅ ਕਰਕੇ ਧਰਤੀ ਨੂੰ ਜ਼ਹਿਰੀਲਾ ਕਰਦਾ ਹੋਣਾ ਉਸ ਵੇਲੇ ਤਾਂ ਨਹੀਂ ਕੋਈ ਪਰਾਲੀ ਨੂੰ ਅੱਗ ਲਾ ਕੇ ਹਵਾ ਨੂੰ ਜ਼ਹਿਰੀਲਾ ਕਰ ਦਉਂ ਗੁਰੂ ਸਾਹਿਬ ਨੇ ਉਦੋਂ ਲਿਖਤਾ ਸੀ ਕਿ ਆਹ ਤਿੰਨ ਚੀਜ਼ਾਂ ਬਚਾ ਲਿਓ ਤਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ ਆ ਤਿੰਨ ਚੀਜ਼ਾਂ ਵਿਚਾਲੇ ਵੱਧ ਕਿਸਮਤੀ ਹੈ ਸਾਡੀ ਕਿ ਹਜੇ ਤੱਕ ਅਸੀਂ ਇਹਨਾਂ ਤਿੰਨਾਂ ਨੂੰ ਬਚਾਉਣ ਨੂੰ ਫਿਰਦੇ ਆਂ ਜੀ ਤਿੰਨਾਂ ਨੂੰ ਅਸੀਂ ਹਜੇ ਤੱਕ ਬਚਾ ਨਹੀਂ ਰਹੇ ਜੀ ਸਰਕਾਰਾਂ ਆ ਗਈਆਂ ਇਹਨਾਂ ਦੀਆਂ ਵੀ ਆ ਗਈਆਂ ਉਹਨਾਂ ਦੇ ਵੀ ਆ ਗਈਆਂ ਕੀ ਕਰੀ ਜਾਂਦੇ ਆਂ ਜੀ ਅਮਰੀਕਾ ਕੈਨੇਡਾ ਨੇ ਉਹਨਾਂ ਨੇ ਉਹਦਾ ਪਾਣੀ ਛੇੜਿਆ ਨਹੀਂ ਹੈਗਾ ਥੱਲੋਂ ਹਜੇ ਉਹ ਕਹਿੰਦੇ ਅਸੀਂ ਬਾਅਦ ਚ ਕਰਾਂਗੇ ਜਦੋਂ ਮੁੱਕ ਗਿਆ ਧਰਤੀ ਤੇ ਉਹ ਇਧਰੋਂ ਉਧਰੋਂ ਲੜੀ ਜਾਂਦੇ ਆ ਤੇਲ ਪਿੱਛੇ ਵੀ ਲੜੀਆਂ ਤੇਲ ਉਹਨਾਂ ਕੋਲੇ ਵੀ ਬਹੁਤ ਹੈ ਤੇਲ ਪਿੱਛੇ ਲੜਾਈਆਂ ਲੜੀ ਜਾਂਦੇ ਆ ਇਧਰੋਂ ਉਧਰੋਂ ਤੇਲ ਲਈ ਜਾਂਦੇ ਆ ਆਪਦਾ ਨਹੀਂ ਛੇੜਦੇ ਜੀ ਉਹ ਕਹਿੰਦੇ ਜਦੋਂ ਮੁੱਕ ਗਿਆ ਉਦੋਂ ਕੱਢਾਂਗੇ ਇਸ ਤ ਆਪਣਾ ਐਂ ਉਹਨਾਂ ਦੀ ਹਵਾ ਹੈ ਤੇ ਅਸੀਂ ਤਾਂ ਮੈਨੂੰ ਲੱਗਦਾ ਆ ਸਤੰਬਰ ਅਕਤੂਬਰ ਆਊਗਾ ਜੀ ਪਹਿਲਾਂ ਪਰਾਲੀ ਫਿਰ ਦੀਵਾਲੀ ਦਸਹਿਰਾ ਦਸਹਿਰਾ ਉਹ ਦੀਵਾਲੀ ਉਹ ਤੋਂ ਪਹਿਲਾਂ ਆਉਂਦੀ 20 ਦਿਨ ਦਸਹਿਰਾ ਪਹਿਲਾਂ ਆਉਂਦਾ 20 ਦਿਨ ਜਿਉਂ ਲੱਗਦੇ ਆ ਪਟਾਕੇ ਚਲਾਉਣ ਔਰ ਮੌਸਮ ਉਸ ਵੇਲੇ ਮੌਇਸਚਰ ਵਾਲਾ ਹੁੰਦਾ ਸਾਰਾ ਕੁਝ ਇੱਥੇ ਜੰਮੀ ਜਾਂਦਾ ਮੈਨੂੰ ਲੱਗਦਾ ਅਕਤੂਬਰ ਨਵੰਬਰ ਦਸੰਬਰ ਤੱਕ ਤਾਂ ਸੀ ਵੈਸੀ ਸਾਡੇ ਫੇਫੜੇ ਜਿਹੜੇ ਨੇ ਨਾ ਉਹ ਮੈਨੂੰ ਲੱਗਦਾ ਮਨ ਜਿਹੜੀ ਆਕਸੀਜਨ ਤਾਂ ਤਾਂ ਰਹੇ ਨਹੀਂ ਅਸੀਂ ਤਾਂ ਹੋਰ ਹੀ ਕਿਸੇ ਗੈਸ ਤੇ ਹੋ ਗਏ ਜੀ ਐਨਾ ਕਿਤੇ ਉਥੇ ਬੋਇੰਗ ਬੋਇੰਗ ਕੰਪਨੀ ਹੈ ਜਿਹੜੀ ਜਹਾਜ਼ ਬਣਾਉਂਦੀ ਹੈ ਬੋਇੰਗ ਨੇ ਕਿਤੇ ਬਿਨਾ ਦੱਸੇ ਜਾਂ ਬਿਨਾ ਟ੍ਰੀਟਡ ਪਾਣੀ ਕਿਤੇ ਸੈਟਲ ਦੇ ਵਿੱਚ ਡੰਪ ਕਰਤਾ millions ਦਾ ਜੁਰਮਾਨਾ ਹੋਇਆ ਜੀ millions ਦਾ ਐਨਾ ਆਪਣੇ ਪਾਣੀ ਨੂੰ ਐਨਾ ਆਪਣੀ ਹਵਾ ਨੂੰ ਐਨਾ ਆਪਣੇ ਵਾਤਾਵਰਨ ਨੂੰ ਪਿਆਰ ਕਰ ਅਸੀਂ ਕਾਰਬਨ ਮੋਨੋਆਇਕਸਾਈਡ ਤੇ ਹੋ ਗਏ ਜੀ ਕੋਈ ਗੱਲ ਨਹੀਂ ਖੰਗ ਜੀ ਹੋ ਗਈ ਫਿਰ ਕੀ ਹੁੰਦਾ ਸਾਹ ਹੋ ਗਿਆ ਫਿਰ ਕੀ ਹੁੰਦਾ ਦਮਾ ਜਾ ਹੋ ਗਿਆ ਫਿਰ ਕੀ ਹੁੰਦਾ ਅੱਗ ਲਾ ਦਿੰਨਿਆ ਸਕੂਟਰ ਚ ਸਕੂਟਰ ਵਜਦਾ ਬੱਸ ਚ ਬੱਸ ਵਜਦੀ ਇਹ ਕੌਣ ਜ਼ਿੰਮੇਵਾਰ ਹੈ ਜਨਾਬ ਕੋਈ ਤਾਂ ਦੇਖੋ ਕੋਈ ਤਾਂ ਹਟਾਈਏ ਕਿ ਮੇਨਾ ਕਿ ਮੈਂ ਤਾਂ ਲੋਕਾਂ ਨੂੰ ਸਮਝਾਈਏ ਵਾਤਾਵਰਨ ਨੂੰ ਸੰਭਾਲੀਏ ਵਾਤਾਵਰਨ ਤੋਂ ਬਿਨਾ ਕੀ ਕਰਨਾ ਹੈ ਮੰਗਲ ਗ੍ਰਹਿ ਤੇ ਵਾਤਾਵਰਨ ਹੀ ਨਹੀਂ ਹੈਗਾ ਨਹੀਂ ਤਾਂ ਮੰਗਲ ਗ੍ਰਹਿ ਤੇ ਜਾਵੜਦੇ ਆਪਾਂ ਹੁਣ ਤੱਕ ਇੱਥੇ ਵਾਤਾਵਰਨ ਹੈ ਆਕਸੀਜਨ ਹੈ ਸੋ ਮੇਰਾ ਮਤਲਬ ਕਹਿਣ ਦਾ ਇਹ ਹੈ ਕਿ ਸਾਨੂੰ ਚਾਹੇ क्योंकि गुरु साहब ने लिखा है हर ग्रंथ के लिखे हवा बारे पानी बारे मानवता बारे मनुखता बारे हर ग्रंथ लिखे क्यों तो बिना नहीं रह सकते तो मैं मेरे साथी मेरे सारे बैठे ने कि सख्त तो सख्त सजा ਜਿੰਨਾ ਗ੍ਰੰਥਾਂ ਤੋਂ ਅਸੀਂ ਸਿੱਖਿਆ ਲੈਨੇ ਆ ਜਿੰਨਾ ਪਵਿੱਤਰ ਧਾਰਮਿਕ ਗ੍ਰੰਥਾਂ ਤੋਂ ਅਸੀਂ ਮਾਨਵਤਾ ਦੀ ਸਰਵਤ ਦੇ ਭਲੇ ਦੀ ਸਿੱਖਿਆ ਲੈਨੇ ਆ ਜਿਹੜਾ ਉਹਨਾਂ ਨੂੰ ਅੱਗ ਲਾਉਂਦਾ ਹੈ ਉਹਨਾਂ ਦੀ ਬੇਅਦਬੀ ਕਰਦਾ ਹੈ ਉਹਨਾਂ ਨੂੰ ਸਾੜਦਾ ਹੈ ਉਹਨਾਂ ਨੂੰ ਪਾੜਦਾ ਹੈ ਸਰੇ ਤੋਂ ਬਟਾ ਜੁਰਮੀ ਕੋਈ ਨਹੀਂ ਹੈਗਾ ਫਿਰ ਇਹਦਾ ਮਤਲਬ ਜੋ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਵੀ ਸਿੱਖਣਗੀਆਂ ਇਹਦਾ ਮਤਲਬ ਜੇ ਸਾਡੇ ਸਾਡੀ ਸਿੱਖਿਆ ਨੂੰ ਹੀ ਕੋਈ ਪਾੜ ਦੂਗਾ ਕਿ ਤੁਸੀਂ ਆ ਪੜਨਾ ਨਹੀਂ ਜੱਕ ਅਸੀਂ ਤਾਂ ਜੱਕ ਕਰ ਲਓ ਸਾਡਾ ਕੀ ਕਰਨਾ ਇਸ ਤਾਂ ਐ ਕਰ ਦਾਂਗੇ ਸਰ ਬਹੁਤ ਧਾਰਮਿਕ ਭਾਵਨਾਵਾਂ ਪੜਕਦੀਆਂ ਨੇ 2015 ਦੇ ਵਿੱਚ ਵੱਡੀ ਘਟਨਾ ਹੋਈ ਸੀ ਬਰਗਾੜੀ ਬੈਬਲ ਕਲਾ ਕੋਟ ਕਪੂਰਾ ਮੈਂ ਨਹੀਂ ਕਹਿੰਦਾ ਕਿ ਕინੇ ਕਰਾਈ ਸੀ ਕੌਣ ਸੀ ਹਜੇ ਤੱਕ ਅਸੀਂ ਉਹ ਕੇਸ ਪੜੀ ਜਾਂਦੇ ਆ ਜੀ ਕਿਉਂਕਿ ਜਿਨ੍ਹਾਂ ਨੇ ਕਰਾਈ ਸੀ ਉਹਨਾਂ ਦੀ ਸਰਕਾਰ ਸੀ ਉਸ ਤੋਂ ਬਾਅਦ ਜਿਨ੍ਹਾਂ ਦੀ ਆਈ ਉਹ ਵੀ ਉਹਨਾਂ ਦੀ ਸਰਕਾਰ ਸੀ ਕੇਸ ਹੀ ਵਿਗਾੜਤਾ ਜੀ ਜਾਈਏ ਕਿੱਧਰ ਹਾਂ ਅਸੀਂ ਚਲਾਨ ਪੇਸ਼ ਕੀਤੇ ਐ ਕੋਸ਼ਿਸ਼ ਕਰ ਰਹੇ ਹਾਂ ਜਨਾਬ ਜੀ ਐ ਗੁਟਕਾ ਸਾਹਿਬ ਨੇ ਮੱਥੇ ਲਾ ਕੇ ਜਿਨ੍ਹਾਂ ਨੇ ਸੌਵਾਂ ਚੱਕੀਆਂ ਸੀ ਉਹਨਾਂ ਨੇ ਕਰਾਈਏ ਤੇ ਬਾਅਦ ਦੇ ਵਿੱਚ ਕੁਦਰਤ ਹੈ ਕਹਿੰਦੇ ਨੱਕਸੋਂ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਫਿਰ ਕਿੱਧਰ ਗਏ ਫਿਰ ਮੈਂ ਕਹਿੰਦਾ ਇੱਥੇ ਵਾਲੇ ਵਕੀਲਾਂ ਤੋਂ ਜਿੱਤ ਜੋਗੇ ਇੱਥੇ ਮਹੰਗੇ ਵਕੀਲ ਕਰ ਲਓਗੇ ਇੱਥੇ ਗਵਾਹਾਂ ਨੂੰ ਮਕਰਾ ਲਓਗੇ ਪਰਮਾਤਮਾ ਵਾਲੀ ਕਿਚੈਰੀ ਚ ਕੀ ਕਰੋਗੇ ਫਿਰ ਉੱਥੇ ਅਮਲਾਂ ਦੇ ਹੋਣੇ ਨੇ ਨਵੇੜੇ ਕਿਸੇ ਨੇ ਤੇਰੀ ਜਾਤ ਪੁੱਛਣੀ ਉੱਥੇ ਤਾਂ ਅਮਲਾਂ ਦੇ ਹੋਣਗੇ ਨਾ ਜੀ ਕਰ ਲਓ ਜੋ ਕਰਨਾ ਇੱਥੇ ਕਰਕੇ ਕਿੱਥੇ ਜਾਓਗੇ ਫਿਰ ਨਰਕ ਸੁਰਗ ਕਿਤੇ ਤਾਂ ਹੈਗੇ ਸвис ਕਰਕੇ ਅਸੀਂ ਹਰ ਰੋਜ਼ ਨਤਮਸਤਕ ਹੋਣੇ ਬਿਲਕੁਲ ਸਹੀ ਕਿਹਾ ਮੇਰੇ ਸਾਥੀ ਨੇ ਕਿ ਆਪਾਂ ਕੌਣ ਹੁੰਨੇ ਆ ਵੀ ਉਹਨਾਂ ਦੀ ਰੱਖਿਆ ਵਾਸਤੇ ਕਾਨੂੰਨ ਬਣਾਉਣ ਵਾਲੇ ਆਪਾਂ ਤਾਂ ਹਰ ਰੋਜ਼ ਉਹਨਾਂ ਮੂਰੇ ਨਤਮਸਤਕ ਹੋਣੇ ਆ ਪਰਮਾਤਮਾ ਸਾਡੇ ਪਰਿਵਾਰ ਦੀ ਸੁਰੱਖਿਆ ਕਰੀ ਤੇ ਆਪਾਂ ਉਹਨਾਂ ਦੀ ਸੁਰੱਖਿਆ ਦਾ ਕਾਨੂੰਨ ਬਣਾਈ ਜਾਂਦੇ ਆ ਮਤਲਬ ਆ ਹਾਲਾਤ ਹੋ ਗਿਓ ਗੁਰੂ ਸਾਹਿਬ ਨੇ ਸਾਡੀ ਰੱਖਿਆ ਕਰਨੀ ਹੈ ਗ੍ਰੰਥਾਂ ਨੇ ਸਾਡੀ ਰੱਖਿਆ ਕਰਨੀ ਹੈ ਤੇ ਅਸੀਂ ਉਹਦੀ ਰੱਖਿਆ ਦਾ ਕਾਨੂੰਨ ਬਣਾਈ ਜਾਂਦੇ ਆ ਤੇ असि वे था मतलब तो है है। बंदे तुझे पता नहीं अपने मलालका मलालका पल की खबर नहीं समान अस्सी साल का अगला सां आवे इधर तो पता नहीं प्लानिंग अस्सी साल दया अपा रोज देखते वीडियो ਕਿ ਜਿੰਮ ਕਰਦਾ ਕਰਦਾ ਮੁੰਡਾ ਡਿੱਗ ਪਿਆ ਕ੍ਰਿਕਟ ਖੇਡਦਾ ਖੇਡਦਾ ਮੁੰਡਾ ਡਿੱਗ ਪਿਆ ਬਾ ਖਤਮ ਸੋ ਥੋੜਾ ਜਿਆ ਬੰਦੇ ਨੂੰ ਥੋੜਾ ਜਿਆ ਬੰਦਾ ਬਣ ਕੇ ਰਹਿਣਾ ਚਾਹੀਦਾ ਉਹ ਆਪਣੇ ਆਪ ਨੂੰ ਕੱਲ ਜਿਸ ਤਰ੍ਹਾਂ ਡਾਕਟਰ ਬਲਜੀਤ ਕਹਿੰਦੇ ਸੀਗੇ ਕਿ ਬੰਦੇ ਦੇ ਸਾਰੇ ਕਾਨੂੰਨ ਹੀ ਬੰਦਿਆਂ ਦੇ ਬੰਦਿਆਂ ਖਿਲਾਫ ਨੇ ਬਸ ਹੋਰ ਤਾਂ ਕੋਈ ਹੈ ਹੀ ਨਹੀਂ ਕਾਨੂੰਨ ਬਾਕੀ ਸਾਰਿਆਂ ਨੂੰ ਅਸੀਂ ਸਮਝ ਲਿਆ ਵੀ ਇਹ ਤੇ ਇਹ ਕੌਣ ਨੇ ਧਰਤੀ ਤੇ ਬਸ ਅਸੀਂ ਕੱਲੀ ਆਏ ਆਂ ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਵਰਗਾ ਖਜ਼ਾਨਾ ਹੈ ਸਾਡੇ ਕੋਲੇ ਭਗਵਤ ਗੀਤਾ ਹੈ ਸਾਡੇ ਕੋਲੇ ਰਮਾਇਣ ਹੈ ਸਾਡੇ ਕੋਲੇ ਕੁਰਾਨ ਸ਼ਰੀਫ ਹੈ ਸਾਡੇ ਕੋਲੇ ਜੈਨ ਧਰਮ ਦੇ ਸਾਡੇ ਕੋਲੇ ਬਹੁਤ ਬਹੁਤ ਧਰਮਾਂ ਦੇ ਗ੍ਰੰਥ ਪਏ ਨੇ ਗੱਲਾਂ ਉਹਦੇ ਚ ਉਹੀ ਲਿਖੀਆਂ ਹੋਈਆਂ ਨੇ ਕੱਢ ਲਓ ਸੈਂਟਰ ਲਾਈਡ ਹੈ ਜਿਹਨੂੰ ਕੇਂਦਰੀ ਭਾਵ ਕਹਿ ਦਿੰਦੇ ਆ ਪੰਜਾਬੀ ਚ ਕੇਂਦਰੀ ਭਾਵ ਕੱਢੋਂਗੇ ਕੇਂਦਰੀ ਭਾਵ ਇੱਕੋ ਹੀ ਨਿਕਲਦਾ ਹੈ ਜੀਓ ਔਰ ਜੀਨੇ ਦਿਓ ਕਿਸੇ ਦਾ ਹੱਕ ਨਾ ਮਾਰੋ ਪਲਾ ਕਰੋਗੇ ਤਾਂ ਥੋੜਾ ਪਲਾ ਹੋ ਜਾਊਗਾ ਜੇ ਕਿਸੇ ਦਾ ਹੱਕ ਮਾਰੋਗੇ ਤੁਹਾਡੇ ਨਾਲ ਐ ਹੋ ਜਾਊਗਾ ਮੈਂ ਸਪੀਕਰ ਸਾਫ ਸਾਡੇ ਪਿੰਡ ਚ ਪੰਚਾਇਤ ਚ ਹੁਣ ਤਾਂ ਚਲੋ ਅਸੀਂ ਰੱਬ ਨੂੰ ਟੱਬ ਸਮਝਣ ਲੱਗ ਗਏ ਨਾ ਹੁਣ ਤਾਂ ਅਸੀਂ ਰੱਬ ਦੀ ਮੰਨਣੋਂ ਹੀ हट ਗਏ ਨਾ ਮੈਂ ਪੰਚਾਇਤ ਦੇ ਵਿੱਚ ਨਾ ਛੋਟਾ ਜਿਹਾ ਹੁੰਦਾ ਸੀ 11 12 12 13 ਦਾ ਹੋਊਗਾ ਮੈਂ ਪੰਚਾਇਤ ਜਾਂਦਾ ਰਹਿੰਦਾ ਸੀ ਮੈਨੂੰ ਪੰਚਾਇਤ ਜਾਣ ਦਾ ਸ਼ੌਂਕ ਸੀਗਾ ਜੀ ਤੈਉਂ ਤਾਂ ਮੈਂ ਇਸ ਪੰਚਾਇਤ 'ਚ ਬੈਠਾ ਹਾਂ ਮੈਂ ਗੁਰੂ ਸਾਹਿਬ ਗੁਰਦੁਆਰਾ ਸਾਹਿਬ ਵੱਲ ਹੱਥ ਕਰਕੇ ਫੈਸਲੇ ਹੁੰਦੇ ਦੇਖਿਆ ਜੀ ਕਿਸੇ ਨੇ ਚੋਰੀ ਦਾ ਇਲਜ਼ਾਮ ਲਾ ਗਿਆ ਵੀ ਮੋਟਰ ਤਾਂ ਚੋਰੀ ਕੀਤੀ ਹੈ ਸਾਡੀ ਓਮ ਜੀ ਨਹੀਂ ਮੋਟਰ ਚੋਰੀ ਹੋਈ ਉਹ ਕਹਿੰਦਾ ਗੁਰਦੁਆਰਾ ਸਾਹਿਬ ਵੱਲ ਹੱਥ ਕਰਦੇ ਮੈਂ ਮੰਨ ਜੂ ਆ ਤਾਂ ਨਹੀਂ ਕੀਤੀ ਬੰਦਾ ਕਰਦਾ ਨਹੀਂ ਸੀ ਜੀ ਉਹ ਜੋ ਚੋ ਚੋਰ ਹੁੰਦਾ ਸੀ ਜੇ ਸੱਚਾ ਹੁੰਦਾ ਸੀ ਉਕੇ ਮੈਂ ਗੁਰਦੁਆਰਾ ਸਾਹਿਬ ਵਾਲਾ ਹੱਥ ਕਰਦਾ ਮੇਰੇ ਤੇ ਇਲਜ਼ਾਮ ਲੱਗਦਾ ਮੈਂ ਲੋਕ ਮੰਨ ਲੈਂਦੇ ਸੀ ਅਸੀਂ ਤਾਂ ਉਹ ਬੰਦੇ ਆ ਕਿ ਗੁਰੂ ਸਾਹਿਬ ਦੇ ਨਿਸ਼ਾਨ ਸਾਹਿਬ ਵਾਲ ਹੱਥ ਕਰਕੇ ਸਾਨੂੰ ਸੱਚਾ ਜਾਂ ਝੂਠਾ ਸਾਬਤ ਅਸੀਂ ਇੱਕ ਦੂਜੇ ਨੂੰ ਬਰੀ ਵੀ ਕਰ ਦਿੰਨੇ ਆ ਤੇ ਸਾਡੇ ਉਹਨਾਂ ਗੁਰੂ ਗ੍ਰੰਥ ਸਾਹਿਬਾਂ ਦੀ ਬੇਅਦਬੀ ਸਾਡੀ ਹੋਈ ਜਾਊਗੀ ਅਸੀਂ ਬਾਪੂ ਮੰਨਦੇ ਆ ਸਪੀਕਰ ਸਾਹਿਬ ਅਸੀਂ ਬਾਪੂ ਕਹਿੰਦੇ ਆ ਆਪਣੇ ਗੁਰੂ ਗ੍ਰੰਥ ਸਾਹਿਬ ਜੇ ਸਾਡਾ ਬਾਪੂ ਸਾਡੇ ਘਰ ਹੀ ਸੇਫ ਨਹੀਂ ਹੈਗਾ ਫਿਰ ਹੋਰ ਕਿੱਥੋਂ ਅਸੀਂ ਉਹਦੀ ਰੱਖਿਆ ਦੀ ਉਮੀਦ ਕਰਾਂਗੇ ਹੋਰ ਕਿੱਥੋਂ ਕਿੱਥੇ ਜਾ ਕੇ ਆ ਜਾ ਕੇ ਰੱਖਿਆ ਕਰਾਂਗੇ ਸੁ ਘਟ ਘਟ ਇਸ ਖਿੱਤੇ ਚ ਤਾਂ ਅਸੀਂ ਜਿੱਥੇ ਗੁਰੂ ਸਾਹਿਬ ਨੇ ਰਚਨਾ ਰਚੀਆਂ ਜਿੱਥੇ ਬਹਿ ਬਹਿ ਕੇ ਲਿਖੇ ਅਸੀਂ ਘਟ ਘਟ ਉੱਥੇ ਤਾਂ ਅਸੀਂ ਕਾਨੂੰਨ ਬਣਾਈਏ ਕਿ ਇਹਨੂੰ ਹੱਥ ਨਹੀਂ ਲਾ ਸਕਦਾ ਕੋਈ ਜਿਹੜਾ ਇਹਦੇ ਨਾਲ ਕੋਈ ਬੇਅਦਬੀ ਕਰਨ ਦੀ ਕੋਸ਼ਿਸ਼ ਕਰੂਗਾ ਫਿਰ ਉਹ ਬਾਹਰ ਨਹੀਂ ਆ ਸਕਦਾ ਸਜ਼ਾ ਹੋਊਗੀ ਹਾਂ ਕਿਉਂਕਿ ਕਾਨੂੰਨ ਬਹੁਤ ਵੱਡਾ ਹੈ ਮੇਰੇ ਕੁਝ ਸਾਥੀਆਂ ਨੇ ਵੀ ਸਵਾਲ ਉਠਾਏ ਨੇ ਮੈਂ ਸਪੀਕਰ ਸਾਹਿਬ ਇਹ ਕਹਿਣਾ ਕਿ ਸਾਰੇ ਮੈਂਬਰਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਮੈਂ ਪ੍ਰਸਤਾਵ ਕਰਦਾ ਕਿ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਜਿਹੜਾ ਇਹ ਅਪਰਾਧਾਂ ਦੀ ਰੋਕਥਾਮ ਦਾ ਜਿਹੜਾ ਬਿੱਲ ਹੈ ਇਨੂੰ ਆਪਾਂ ਸਿਲੈਕਟ ਕਮੇਟੀ ਕੋਲੇ ਭੇਜ ਕੇ ਲੋਕਾਂ ਦੀ رائے ਲਈਏ ਵਾਲੀ ਕਾਲੀ ਨਾ ਕਰੀਏ ਆਪਾਂ ਜਿਸ ਤਰ੍ਹਾਂ ਬਹੁਤ ਸਾਰੇ ਸੁਝਾਅ ਇੱਥੇ ਵੀ ਆਏ ਨੇ ਵੀ ਆਇਨਾ ਕਰੋ ਇਹ ਚ ਆਹਾ ਗਲਤ ਹੈ ਜਾਂ ਸਹੀ ਹੈ ਧਾਰਮਿਕ ਜਥੇਬੰਦੀਆਂ ਹਰ ਇੱਕ ਧਰਮ ਦੀ ਜਥੇਬੰਦੀ ਨਾਲ ਗੱਲ ਕਰੀਏ ਔਰ ਪਬਲਿਕ opinion ਲਈਏ ਸਾਡੇ 3 ਕਰੋੜ ਲੋਕਾਂ ਦਾ ਕੀ ਜੀ ਇਹ ਇਹ ਚ ਅਸੀਂ ਕੀ ਕਰ ਸਕਦੇ ਹਾਂ ਕੀ ਪਤਾ ਕਿੱਥੋਂ ਕੋਈ ਵਧੀਆ ਗੱਲ ਵਧੀਆ ਸੁਝਾਅ ਮਿਲ ਜੇ ਤੇ ਮੈਂ ਚਾਹੂੰਗਾ ਸਰ ਟਾਈਮ ਬਾਉਂਡ ਤੁਸੀਂ ਕਰ ਦੋ 3 ਮਹੀਨੇ ਦੇ ਦਿਓ 4 ਮਹੀਨੇ ਦੇ ਦਿਓ ਪਰ 3-4 ਮਹੀਨਿਆਂ ਦੇ ਵਿੱਚ ਆਪਾਂ ਪੰਜਾਬ ਦੀ ਹਰ ਕਿਸਮ ਦੀ ਜਨਤਾ ਨਾਲ ਗੱਲ ਕਰਕੇ ਉਹਨਾਂ ਦੇ ਸੁਝਾਅ ਲੈ ਲਈਏ ਤਾਂ ਕਿ ਉਹਨਾਂ ਕਿਉਂਕਿ ਦੇਖੋ ਪੂਜਣ ਵਾਲੇ ਤਾਂ ਲੋਕ ਹੀ ਨੇ ਲੋਕਾਂ 'ਚ ਹੀ ਰੱਬ ਵਸਦਾ ਹੈ ਤੇ ਉਹ ਵੀ ਸਮਝਣ ਕਿ ਯਾਰ ਸਾਡੀ ਵੀ رائے ਲਈ ਗਈ ਹੈ ਅਸੀਂ ਵੀ ਇਸ ਕਾਨੂੰਨ ਨੂੰ ਬਣਾਉਣ ਦੇ ਹਿੱਸੇਦਾਰਾਂ ਮੈਂ ਚਾਹੁੰਗਾ ਕਿ ਸਿਲੈਕਟ ਕਮੇਟੀ ਨੂੰ ਰეკਮੈਂਡ ਕਰ ਦਿਓ ਟਾਈਮ ਬౌండ్ ਤੁਸੀਂ ਕਰ ਦਿਓ ਜਿੰਨੀ ਕਰਨਾ ਪਰ ਉਹਦੇ ਚ ਸਾਰੇ ਜਿਹੜੀ ਕਮੇਟੀ ਹੈ ਉਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਨਮਾਇंदे ਲਾਓ ਉਹ ਜਾਣ ਜ ਜਿਵੇਂ ਜਿਵੇਂ ਸਟੈਂਡਿੰਗ ਕਮੇਟੀ ਹੁੰਦੀ ਹੈ ਪਾਰਲੀਮੈਂਟ ਦੀ ਉਹਦੇ ਜਿ ਪਬਲਿਕ ਬੁਲਾਇ ਬੁਲਾ ਲੀ ਜਾਂਦੀ ਹੈ ਜਾਂ ਸਬੰਧਤ ਸਟੇਕ ਹੋਟਲਸ ਬੁਲਾ ਲਏ ਜਾਂਦੇ ਨੇ ਜਾਂ ਆਪਾਂ ਚਾਹੀਏ ਜਾਂ ਉਹਨਾਂ ਨੂੰ ਬੁਲਾਈਏ ਇੱਕ ਵਾਰੀ ਇਹਨੂੰ ਡਿਸਕਸ ਕਰਕੇ ਫੇਰ ਬਣਾਈਏ ਕਿਉਂਕਿ ਕਾਨੂੰਨ ਸਦੀਆਂ ਵਾਸਤੇ ਚੱਲੂਗਾ ਤੇ ਮੈਂ ਇਹੀ ਰਿਕਮੈਂਡ ਕਰੂੰਗਾ ਕਿ ਬਾਕੀ ਤੁਸੀਂ ਫੈਸਲਾ ਕਰੋ